ਪੰਜਾਬ ਸਰਕਾਰ ਤੇ ਖੇਡ ਵਿਭਾਗ ਵੱਲੋਂ ਸਰਕਾਰੀ ਸਕੂਲਾਂ ਦਾ ਟੂਰਨਾਮੈਂਟ, ਐਮਬੀਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੋਜੇਵਾਲ ਵਿਖੇ ਕਰਵਾਏ ਗਏ ਖੇਡ ਮੁਕਾਬਲੇ। ਜ਼ੋਨ ਨੰਬਰ 10 ਸੜੋਆ ਬਲਾਕ ਅੰਡਰ ਸਕੂਲ ਮੁਕਾਬਲੇ। ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਛੌੜੀ, ਮੁੱਖ ਜ਼ੋਨ ਸਕੱਤਰ ਦਿਲਬਾਗ ਸਿੰਘ ਦੀ ਰਹਿਨੁਮਾਈ ਹੇਠ ਐਮਬੀਜੀ ਪਬਲਿਕ ਸਕੂਲ ਪੋਜੇਵਾਲ ਵਿਖੇ circle style kabaddi, national style kabaddi ਦੇ ਮੈਚ ਕਰਵਾਏ ਗਏ। ਇਹ ਟੂਰਨਾਮੈਂਟ ਕਨਵੀਨਰ ਦੇਵਰਾਜ ਕਟਾਰੀਆ ਵਾਲੀਬਾਲ, ਬੈਡਮਿੰਟਨ ਕਨਵੀਨਰ ਸੁਖਪਾਲ ਦਾਸ ਤੇ ਸਮੂਹ ਪੀਟੀਡੀਪੀ ਅਧਿਆਪਕ ਸਹਿਬਾਨਾਂ ਦੇ ਸਹਿਯੋਗ ਨਾਲ ਟੂਰਨਾਮੈਂਟ ਕਰਵਾਏ ਗਏ। ਬੱਚਿਆਂ ਨੇ ਉਤਸ਼ਾਹ ਨਾਲ ਖੇਡਾਂ 'ਚ ਭਾਗ ਲਿਆ। ਲਗਭਗ 25 ਸਕੂਲਾਂ ਦੇ ਬੱਚਿਆਂ ਨੇ ਖੇਡਾਂ ਵਿੱਚ ਹਿੱਸਾ ਲਿਆ। ਵੱਖ-ਵੱਖ ਖੇਡਾਂ ਵਿੱਚ ਬੱਚਿਆਂ ਨੇ ਆਪਣੀ ਕਲਾ ਦੇ ਜੌਹਰ ਦਿਖਾ ਕੇ ਨਾਮਣਾ ਖੱਟਿਆ। ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਪਹੁੰਚੇ ਹੋਏ ਸਨ ਮੁੱਖ ਮਹਿਮਾਨ ਬਰਿੰਦਰ ਬਜਾੜ, ਐਮਡੀ ਲੋਟਸ ਓਵਰਸੀਜ਼, ਆਵਾਜ਼ ਦੇ ਸਰਪ੍ਰਸਤ ਸ਼ਾਮ ਸੁੰਦਰ ਪੋਜੇਵਾਲ, ਪ੍ਰਿੰਸੀਪਲ ਵਿਜੇ ਕੁਮਾਰ ਚਾਂਦਲ, ਸੁਖਪਾਲ ਸਿੰਘ, ਹੈੱਡਮਾਸਟਰ ਗੁਰਪ੍ਰੀਤ ਸਿੰਘ ਸ਼ਦੌੜੀ ਹਾਜ਼ਰ ਸਨ। ਐਮਡੀ ਦੇਵਰਾਜ ਹੋਰਾਂ ਸਾਰਿਆਂ ਦਾ ਧੰਨਵਾਦ ਕੀਤਾ। ਜੇਤੂ ਖਿਡਾਰੀਆਂ ਨੂੰ ਮੁੱਖ ਮਹਿਮਾਨ ਵਰਿੰਦਰ ਬਜਾੜ ਜੀ ਨੇ ਇਨਾਮ ਦੇ ਕੇ ਸਨਮਾਨਿਤ ਕੀਤਾ। ਆਓ ਦੇਖਦੇ ਹਾਂ ਹਰਮੇਲ ਸਿੰਘ ਸਹੂੰਗੜਾ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ ਯੂਟਿਊਬ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਅੱਜ ਐਮਬੀਜੀ ਸੀਨੀਅਰ ਸੈਕੰਡਰੀ ਸਕੂਲ ਪੋਜੇਵਾਲ ਵਿਖੇ ਜਿਹੜਾ ਸ਼ਾਨਦਾਰ ਟੂਰਨਾਮੈਂਟ ਕਰਵਾਇਆ ਗਿਆ, ਜਿਹੜਾ ਕਿ ਅੱਜ ਦਾ ਟੂਰਨਾਮੈਂਟ ਹੈ ਸੀਨੀਅਰ ਸੈਕੰਡਰੀ ਸਕੂਲ ਪਛੌੜੀ ਦੇ ਪ੍ਰਿੰਸੀਪਲ ਸ਼੍ਰੀ ਦਿਲਬਾਗ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਡਿਊਟੀ ਲੱਗੀ ਸੀਗੀ। ਐਮਬੀਜੀ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵਾਲੀਬਾਲ, ਕਬੱਡੀ ਅਤੇ ਬੈਡਮਿੰਟਨ ਦੇ ਟੂਰਨਾਮੈਂਟ ਕਰਵਾਏ ਗਏ, ਜਿਸ ਦੇ ਵਿੱਚ ਜਿਹੜੇ ਹੈ ਸਾਡੇ ਕਨਵੀਨਰ ਸ਼੍ਰੀ ਦੇਵਰਾਜ ਜੀ ਕਟਾਰੀਆ ਜੀ ਤੇ ਇਸੇ ਤਰ੍ਹਾਂ ਕਨਵੀਨਰ ਸੁਖਪਾਲ ਦਾਸ ਜੀ, ਜਿਹੜੇ ਉਹਨਾਂ ਦੀ ਰਹਿਨੁਮਾਈ ਹੇਠ ਇਹ ਪੂਰੇ ਪੀਟੀਡੀਪੀ ਮਾਸਟਰਾਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਕਰਵਾਏ ਗਏ। ਇਸ ਦੇ ਵਿੱਚ ਸਾਡੇ ਜਿਹੜੇ ਮੁੱਖ ਮਹਿਮਾਨ ਸੀਗੇ ਬਰਿੰਦਰ ਬਜਾੜ ਜੀ, ਲੋਟਸ ਓਵਰਸੀਜ਼ ਦੇ ਐਮਡੀ, ਜਿਨ੍ਹਾਂ ਨੇ ਜਿਹੜੇ ਆ ਇਸ ਟੂਰਨਾਮੈਂਟ ਦੇ ਪ੍ਰਾਈਜ਼ ਜਿਹੜੇ ਆ ਬੱਚਿਆਂ ਨੂੰ ਜਿਹੜੇ ਦਿੱਤੇ ਗਏ, ਉਹ ਭੇਟ ਕੀਤੇ। ਇਸ ਤੋਂ ਇਲਾਵਾ ਇੱਥੇ ਅੱਜ ਬਹੁਤ ਹੀ ਖਾਸ ਸ਼ਖਸੀਅਤਾਂ, ਜਿਨ੍ਹਾਂ ਵਿੱਚੋਂ ਪ੍ਰਿੰਸੀਪਲ ਵਿਜੇ ਕੁਮਾਰ ਜੀ ਚਾਂਦਲਾ, ਜਿਹੜੇ ਕਿ ਮਾਲੇਵਾਲ ਤੋਂ ਇੱਥੇ ਆਏ ਸਨ, ਤੇ ਇਸ ਦੇ ਨਾਲ ਨਾਲ ਜਿਹੜਾ ਹੈ ਸਾਡੇ ਹੈੱਡਮਾਸਟਰ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਜੀ, ਇਸੇ ਤਰ੍ਹਾਂ ਹੈੱਡਮਾਸਟਰ ਸੁਖਪਾਲ ਦਾਸ ਜੀ, ਉਹ ਵੀ ਮੁੱਖ ਜਿਹੜੇ ਹੈ ਮਹਿਮਾਨ ਸੀਗੇ, ਤੇ ਸਾਡੇ ਜਿਹੜੇ ਸਰਪੰਚ ਹੈ ਸ਼੍ਰੀ ਸ਼ਾਮ ਸੁੰਦਰ ਜੀ ਪੋਜੇਵਾਲ ਤੋਂ, ਉਹ ਵੀ ਜਿਹੜੇ ਮੁੱਖ ਮਹਿਮਾਨ ਵਜੋਂ ਉਹਨਾਂ ਨੇ ਹਾਜ਼ਰੀ ਭਰੀ। ਅੱਜ ਦਾ ਇਹ ਜਿਹੜਾ ਟੂਰਨਾਮੈਂਟ ਹੈ, ਬਿਲਕੁਲ ਮੁਕੰਮਲ ਜਿਹੜਾ ਹੈ ਨਿਰਵਿਘਨਤਾ ਸਹਿਤ ਪੂਰਨ ਹੋਇਆ। ਸਾਰੇ ਟੀਚਰ ਸਾਹਿਬਾਨਾਂ ਦੇ, ਸਾਰੇ ਬੱਚਿਆਂ ਦੇ, ਸਾਰੀ ਜਿਹੜੀ ਹੈ ਟੂਰਨਾਮੈਂਟ ਕਮੇਟੀ ਦੇ ਸਹਿਯੋਗ ਦੇ ਨਾਲ ਅੱਜ ਦਾ ਜਿਹੜਾ ਆ ਇਹ ਟੂਰਨਾਮੈਂਟ ਸਮਾਪਤ ਹੋਇਆ ਆ ਤੇ ਸਾਰੇ ਵਧਾਈ ਦੇ ਪਾਤਰ ਹਨ ਤੇ ਸਾਰਿਆਂ ਦਾ ਐਮਬੀਜੀ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਬਹੁਤ ਹੀ ਧੰਨਵਾਦ ਕੀਤਾ ਜਾਂਦਾ ਆ। Thank you.
ਉਹਨਾਂ ਦਾ ਬਹੁਤ ਹੀ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ। ਕੈਮਰੇ ਵਾਲੇ ਬੱਚੇ, ਉਹ ਵੀ ਸਟੇਜ ਤੇ ਆ ਜਾਣ। ਕਬੱਡੀ ਹੈ ਜਿਹੜੇ ਕੋਲ ਰੂਪ ਵੱਲੋਂ ਬਰਕਤ ਹੈ। ਹਾਂਜੀ, ਹਾਂਜੀ, ਚੱਲਦਾ ਕੋਈ ਨਾ।
ਇੱਥੇ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਨੂੰ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ, ਅਸੀਂ ਤੁਹਾਡੇ ਕੋਲੋਂ ਹੀ ਪੜ੍ਹੇ ਹਾਂ, ਅੱਧਿਆਂ ਕੋਲੋਂ ਤਾਂ। ਸੋ ਮੈਂ ਤਾਂ, ਵੱਡੇ ਭਾਜੀ ਬੈਠੇ ਨੇ ਸਾਡੇ ਪ੍ਰਿੰਸੀਪਲ ਸਾਹਿਬ, ਪ੍ਰਿੰਸੀਪਲ ਪ੍ਰਭੂ ਜੀ ਬੈਠੇ ਨੇ, ਬਾਕੀ ਸਾਰੇ ਟੀਚਰ ਸਾਹਿਬਾਨ, ਸਾਡੇ ਦੋਸਤ ਵੀ ਬੈਠੇ ਨੇ। ਸੋ ਬੱਚਿਓ, ਸਿਰਫ ਦੋ ਹੀ ਚੀਜ਼ਾਂ ਨੇ, ਕਹਿੰਦੇ ਗੁਰੂ ਬਿਨਾ ਗਤ ਨਹੀਂ ਤੇ ਸਿੱਖਿਆ ਬਿਨਾ ਮਤ ਨਹੀਂ। ਸੋ ਗੁਰੂਆਂ ਦੇ ਆਪਣੇ ਜਿੰਨੇ ਵੀ ਅਧਿਆਪਕ ਸਾਹਿਬਾਨ ਨੇ, ਉਹਨਾਂ ਦੇ ਜਿੰਨੇ ਵੀ ਦੱਸੇ ਹੋਏ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੇ ਜੋ ਵੀ ਤੁਹਾਨੂੰ ਸੋਝੀ ਦਿੱਤੀ ਜਾਂਦੀ ਹੈ, ਉਹਨਾਂ ਦੇ ਅਨੁਸਾਰ ਚੱਲੋਗੇ ਤਾਂ ਤਰੱਕੀ ਕਰੋਗੇ, ਅੱਗੇ ਵੱਧਦੇ ਜਾਓਗੇ ਤੇ ਭਵਿੱਖ ਤੁਹਾਡੇ ਹੱਥ 'ਚ ਹੈ। ਬਾਕੀ ਗੁਰੂ ਨੂੰ ਕੋਈ ਗੱਲ ਕਹਿੰਦੇ ਆ, ਮੈਂ ਸੰਕੋਚ ਹੀ ਕਰਾਂਗਾ, ਮੇਰੀ ਮੱਤ ਬਹੁਤ ਛੋਟੀ ਹੈ, ਤੁਸੀਂ ਬਹੁਤ ਵੱਡੇ ਹੋ। ਬਹੁਤ ਧੰਨਵਾਦ ਇਸ ਪ੍ਰੋਗਰਾਮ ਲਈ।
ਹੁੰਦਾ ਹੈ ਹਨੇਰੇ ਤੋਂ ਰੋਸ਼ਨੀ ਲਿਆਉਣ ਵਾਲਾ, ਤੇ ਇਹਨਾਂ ਦਾ ਬਹੁਤ ਧੰਨਵਾਦ। ਹੁਣ ਅਸੀਂ ਰਿਕੁਐਸਟ ਕਰਦੇ ਹਾਂ ਹੈਡਮਾਸਟਰ ਸੁਖਪਾਲ ਦਾਸ ਜੀ ਹੋਣਾਂ ਨੂੰ, ਜੋ ਕਿ ਅੱਜ ਦੇ ਵਾਲੀਬਾਲ ਦੇ ਤੇ ਬੈਡਮਿੰਟਨ ਦੇ ਕਨਵੀਨਰ ਵੀ ਨੇ, ਉਹ ਵੀ 2 ਮਿੰਟ ਦੇ ਲਈ ਸਟੇਜ ਤੇ ਆਉਣ ਤੇ ਦੋ ਸ਼ਬਦ ਬੱਚਿਆਂ ਨਾਲ ਸਾਂਝੇ ਕਰਨ।
ਦੇ ਮੁੱਖ ਮਹਿਮਾਨ ਸ੍ਰੀ ਬਰਿੰਦਰ ਬਜਾੜ ਜੀ, ਪ੍ਰਿੰਸੀਪਲ ਵਿਜੇ ਕੁਮਾਰ ਜੀ, ਗੁਰਪ੍ਰੀਤ ਜੀ। ਸਾਡਾ ਲਗਭਗ 4 ਰੋਜ਼ਾਂ ਤੋਂ ਇੱਥੇ ਬੈਡਮਿੰਟਨ, ਵਾਲੀਬਾਲ, ਕਬੱਡੀ ਦੇ ਜੋ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ ਜ਼ੋਨਲ ਇੰਚਾਰਜ ਵੱਲੋਂ, ਦੇਵਰਾਜ ਜੀ ਉਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਦਾ ਬਹੁਤ ਹੀ ਵਧੀਆ ਪ੍ਰਬੰਧ ਸੀ ਤੇ ਇਹਨਾਂ ਦੇ ਪ੍ਰਬੰਧ ਦੇ ਤੇ ਇਹਨਾਂ ਦੇ ਅਧਿਆਪਕਾਂ ਵੱਲੋਂ ਜਿੰਨਾ ਵੀ ਸਹਿਯੋਗ ਸਾਨੂੰ ਦਿੱਤਾ ਗਿਆ, ਉਹਦੇ ਨਾਲ ਅਸੀਂ ਅੱਜ ਦੀਆਂ ਜਿਹੜੀਆਂ ਗੇਮਾਂ ਹੈ, ਬੜੀਆਂ ਬਹੁਤ ਵਧੀਆ ਢੰਗ ਨਾਲ ਸੰਪੂਰਨ ਕਰ ਸਕੇ ਹਾਂ। ਤੇ ਮੈਂ ਜਿੰਨੇ ਵੀ ਅਧਿਆਪਕ ਸਾਹਿਬਾਨ ਨੇ ਸਾਨੂੰ ਇਸ ਟੂਰਨਾਮੈਂਟ ਦੇ ਵਿੱਚ ਸਹਿਯੋਗ ਦਿੱਤਾ ਗੇਮਾਂ ਖਿਡਾਉਣ ਦੇ ਵਿੱਚ, ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਅੱਜ ਦੇ ਮੁੱਖ ਮਹਿਮਾਨ ਬਰਿੰਦਰ ਜੀ, ਇਸ ਸਕੂਲ ਦੇ ਪ੍ਰਿੰਸੀਪਲ ਦੇਵਰਾਜ ਜੀ, ਬਲਾਕ ਤੋਂ ਵੱਖ ਵੱਖ ਸਕੂਲਾਂ ਤੋਂ ਆਏ ਟੀਚਰ ਸਾਹਿਬਾਨ, ਬਹੁਤ ਹੀ ਪਿਆਰੇ ਬੱਚਿਓ, ਗੱਲ ਇਹ ਹੈ ਵੀ ਜਿਹੜੇ ਗੇਮਸ ਹੈ, ਇਹਦੀ ਆਪਣੀ ਹੀ ਇੱਕ ਅਲੱਗ ਵੈਲਿਊ ਹੈ। ਇਹ ਇੱਕ ਕੋ-ਕਰਿਕੂਲਰ ਐਕਟੀਵਿਟੀ ਹੈ। ਜਿਵੇਂ ਤੁਹਾਡੇ ਦਿਮਾਗ ਨੂੰ ਵਿਕਸਿਤ ਕਰਨਾ ਤੇ ਨਾਲ ਨਾਲ ਤੁਹਾਡੀ ਬੋਡੀ ਨੂੰ ਵਿਕਸਿਤ ਕਰਨਾ ਹੈ। ਇਹਦਾ ਜੇ ਅਸੀਂ ਇਹ ਕੰਮ ਨਹੀਂ ਕਰਦੇ ਤਾਂ ਸਾਡੀ ਸਿੱਖਿਆ ਅਧੂਰੀ ਹੈ। ਜੇ ਤਾਂ ਟੂਰਨਾਮੈਂਟ ਦੀ ਗੱਲ ਹੋਈ, ਟੂਰਨਾਮੈਂਟ 'ਚ ਮੈਂ ਦੇਖ ਰਿਹਾ ਕਿ ਟੀਚਰ ਸਾਹਿਬਾਨ ਵੀ ਬੜੇ ਮਿਹਨਤ ਨਾਲ ਕੰਮ ਕਰ ਰਹੇ ਹੈ ਇੰਨੇ ਹਾਈ ਟੈਂਪਰੇਚਰ ਵਿੱਚ। ਬੱਚਿਆਂ ਵਿੱਚ ਵੀ ਕੋਈ ਉਤਸ਼ਾਹ ਦੀ ਕਮੀ ਨਹੀਂ ਹੈ। ਬਹੁਤ ਅੱਛਾ ਟੂਰਨਾਮੈਂਟ ਹੋ ਰਿਹਾ ਸੀਗਾ ਤੇ ਮੈਂ ਜ਼ਿਆਦਾ ਨਹੀਂ ਕਹਿੰਦਾ ਹੋਇਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਮੈਂ ਦੇਵਰਾਜ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਸਿਰੇ ਚੜ੍ਹਾਉਣ ਦੇ ਲਈ ਬਹੁਤ ਵਧੀਆ ਯੋਗਦਾਨ ਕੀਤਾ ਹੈ।
ਫਸਟ ਪੋਜੀਸ਼ਨ ਜਿਹੜੀ ਹੈ ਐਮਬੀਜੀ ਸਕੂਲ ਪੋਜੇਵਾਲ, ਸੈਕੰਡ ਪੋਜੀਸ਼ਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚਾਂਦਪੁਰ ਰੁੜਕੀ, ਉਹ ਵੀ ਸਟੇਜ ਤੇ।